ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਕੋਈ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488 ਹੈ ਜੀ। ਤਸੱਲੀ ਪਰਖ ਤੁਸੀਂ ਆ ਕਰਨੀ ਆ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਆਓ ਕਰਦੇ ਆ ਬਾਈ ਉਹਨਾਂ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ। ਅੱਜ ਆ ਦੋ ਵਹਿੜਾਂ ਬਾਰੇ, ਇੱਕ ਸੂਈ ਸਵਾਈ ਮਗਰ ਵੱਛੀ ਤੇ ਇੱਕ ਆ ਗੱਭਣ ਵਹਿੜ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਭੈਣ ਭਰਾਵਾਂ ਨੂੰ।
ਹਾਂਜੀ, ਨਾਮ ਦੱਸ ਦਿਓ ਤੁਸੀਂ ਪਹਿਲਾਂ ਦੇ ਬਾਅਦ ਚ।
ਨਾਮ ਜੀ ਮੇਰਾ ਕਾਕਾ, ਪਿੰਡ ਲੰਗਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਹਾਂਜੀ।
ਬਾਈ ਜਾਦੂ ਹੈ ਜੀ।
ਠੀਕ ਹੈ ਜੀ, ਚੱਲੀ ਜਾਂਦਾ ਕੰਮ ਵਧੀਆ?
ਹਾਂਜੀ ਹਾਂਜੀ, ਵਧੀਆ।
ਠੀਕ ਹੈ ਜੀ। ਬਾਈ ਦੱਸੀ ਕਰਾਂਦੇ ਆ, ਇੱਕ ਨੰਬਰ ਸ਼ੁਰੂ ਕਰ ਲਾ।
ਬਾਈ ਜੀ ਆਪਾਂ ਇਹ ਨਾ ਮਤਲਬ ਕਿ ਲੋਕਲੀ ਲਈ ਆ ਇਹ ਵੈੜ, ਵੱਡੀ ਵੁੱਡੀ ਬਹੁਤ ਆ, ਮਤਲਬ ਕਿ ਆਪ ਹੀ ਤੁਹਾਨੂੰ ਤੁਸੀਂ ਇਹਨੂੰ ਕਹਿਣ ਦੀ ਲੋੜ ਨਹੀਂ, ਠੰਡੀ ਠੁੰਡੀ ਬਹੁਤ ਜ਼ਿਆਦੇ ਆ।
ਅੱਛਾ, ਠੀਕ ਹੈ ਜੀ, ਠੀਕ ਹੈ ਜੀ,
ਦੁੱਧ ਦੇ ਦਊਗੀ 16 17 ਕਿਲੋ ਆਰਾਮ ਨਾਲ, ਬਾਕੀ ਏਡੀ ਵੈੜ ਨੇ ਦਿੱਤਾ ਨਾ ਹੋਰ ਦਊ ਵੀ ਕਿਹੜੀ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂ, ਇਹ ਦਿਨ ਬਈ ਇਹ ਆ ਮੰਨ ਕੇ ਚਲੋ ਹਫ਼ਤਾ ਮੰਨ ਕੇ ਚਲੋ।
ਤੇ ਦਿਨ ਕਿੰਨੇ ਰਹਿੰਦੇ ਬਾਈ ਇਹਦੇ? ਠੀਕ ਹੈ ਜੀ, ਕੱਢ ਲਈ ਬਾਹਰ ਨੂੰ।
ਹਾਂ,
ਲਓ ਦੋਸਤੋ, ਫੁੱਲ ਵੱਡੀ ਵੈੜ ਆ ਗਈ, ਕੋਈ ਛੋਟੀ ਨਹੀਂ। ਬਾਈ ਇਹਨਾਂ ਲੋਕ ਹੀ ਲਈ ਆ ਪਿੰਡੋਂ ਹੀ ਇੱਥੋਂ।
ਬਗੈਰ ਜੂੜ ਤੋਂ ਚੋਣੀ ਆ, ਠੰਡੀ ਸੀਲ ਪੂਰੀ ਹੈ, ਦੁੱਧ ਚਿੱਟਾ ਹੋਊਗਾ ਮੈਂ ਵਰਗਾ, ਕ੍ਰੋਸ ਪੰਨ ਦੇ ਵਿੱਚ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਦੋਸਤੋ, ਪਿੰਡੋਂ ਲਈ ਆ, ਕ੍ਰੋਸ ਪੰਚ ਆ, ਬਿਨਾਂ ਨੈਣ ਤੋਂ ਬਾਈਆਂ ਚੋਲੋ। ਠੰਡੀ ਸੀਲ ਦੀ ਫੁੱਲ ਗਾਰੰਟੀ ਆ ਗਈ, ਹਫਤਾ ਲੈਂਦੀ ਆ, ਕੱਦ ਕੱਦ ਫੁੱਲ ਵੱਡਾ ਹੀ ਆ, ਰੇਲ ਗੱਡੀ ਦੇ ਡੱਬੇ ਜਿੱਡੀ ਵਹਿੜ ਆ ਗਈ। ਜਦੋਂ 16 17 ਕਿਲੋ ਜੇ ਇਹ ਨਹੀਂ ਚੋਂਦੀ ਤਾਂ ਚੋਣਾ ਵੀ ਕਿਹਨੇ ਆ। ਫਿਟਿੰਗ ਵਾਲਾ ਹਵਾਨਾ ਬਹੁਤ ਸੋਹਣਾ, ਹੱਥੀ ਚਵਾਈ ਵਾਲਾ, ਮੁੱਠੀ ਵਾਲਾ ਥਣਾਂ ਤੁਸੀਂ ਦੇਖ ਸਕਦੇ ਹੋ ਜੀ। ਫੇਸ ਕੁਆਲਿਟੀ ਚੈੱਕ ਕਰੋ। ਲੈ ਚੱਲ ਬਾਈ। ਜਾਦੂ ਤੇ ਕਾਕੇ ਬਰਾੜ ਦੀਆਂ ਵਹਿੜਾਂ ਵਾ ਦੋ। ਥਣਾਂ ਸਾਈਜ਼ ਬਹੁਤ ਚੰਗਾ, ਹੱਥੀ ਚਵਾਈ ਵਾਲਾ, ਮੁੱਠੀ ਵਾਲਾ ਤੁਸੀਂ ਵੇਖ ਸਕਦੇ ਹੋ। ਪੱਦ ਵਜਨ ਬਹੁਤ ਆ, ਵਜਨ ਵਜਨ ਚੰਗਾ ਵਾ, ਕੋਈ ਲਿੱਸੀ ਫਿੱਕੀ ਨਹੀਂ ਗੀ, ਵੱਡੀ ਵੱਡੀ ਬਹੁਤ ਆ ਗਈ। ਤੁਸੀਂ ਵੇਖ ਸਕਦੇ ਹੋ ਬਾਈ ਦੇ ਮੋਢੇ ਤੱਕ ਆਉਂਦੀ ਹੈਗੀ, ਫੁੱਲ ਵੱਡੀ ਆ ਗਈ ਆ।
ਹਾਂ, ਕੱਦ ਕਾਠ ਬਹੁਤ ਆ, ਬਾਕੀ ਜਿਆਦੀ ਆ, ਠੰਡੀ ਆ, ਬਗੈਰ ਜੂੜ ਤੋਂ ਚੋਣੀ ਹੈ।
ਖੜ ਕੇ ਵਿਖਾ ਬਰਾਬਰ, ਠੰਡੀ ਬਹੁਤ ਆ ਗਈ। ਠੀਕ ਆ ਜੀ, ਮੁੱਲ ਦਾ ਤੇ ਬਾਈ ਜਾਇਜ਼ ਹੀ ਲੈਣ ਦੇਣ, ਠੰਡ ਬਹੁਤ ਆ।
ਹਾਂਜੀ, ਮੁੱਲ ਦਾ ਬਈ 35,000 ਦੀ ਹਾਂ ਨਾ ਚਾ ਮੈਨੂੰ ਭੇਜ ਦਿਆ ਕਰ ਦੀ ਡੀਬੇਟ ਤਾਂ ਮੈਂ ਜੋ ਇੱਥੋਂ ਯਾਰ 35,000 ਦੀ
ਠੀਕ ਹੈ ਜੀ। ਲਓ ਵੀ ਦੋਸਤੋ, ਜਮਾ ਜਾਇਜ਼ ਮੁੱਲ ਆ। ਮੈਂ ਨਹੀਂ ਸਮਝਦਾ ਇੰਨੂੰ ਸਸਤੇ ਭਾਅ ਤੁਹਾਨੂੰ ਕੋਈ 16 17 ਕਿਲੋ ਦੇ ਵੈੜ ਦੇ ਦੂਗਾ। ਮੁੱਲ ਸਿਰਫ 35,000।
ਥੱਲੇ ਥਾਂ ਲਿਆਉਣਾ
ਥਣਾਂ ਸਾਈਜ਼ ਚੈੱਕ ਕਰ ਲਓ, ਠੰਡੀ ਸੀਲ ਜਮਾ ਹੀ, ਤੁਸੀਂ ਵੇਖਦਾ ਭੋਰਾ ਵੀ ਨਹੀਂ ਕਰਦੀ, ਉੱਪਰਾ ਮੇਰਾ ਵੀ ਨਹੀਂ ਕਰ ਰਹੀ ਇਹ। ਕੱਦ ਵਜਨ ਬਹੁਤ ਵੱਡਾ ਵਾ, ਤੁਸੀਂ ਵੇਖ ਸਕਦੇ ਹੋਗੇ, ਕੱਦ ਘੜ ਫੁੱਲ ਵੱਡਾ ਵਾ, ਕੋਈ ਛੋਟੀ ਜਿਹੀ ਨਹੀਂ ਕਿ ਕ੍ਰੋਸ ਵੀ ਚਿੱਟਾ ਮੱਝਾਂ ਵਰਗਾ। ਇਹਦਾ 15 16 ਕਿਲੋ HF ਦੇ 20 ਕਿਲੋ ਦੇ ਬਰਾਬਰ ਹੋਊਗਾ। ਮੁੱਲ ਸਿਰਫ 35,000 ਰੁਪਈਆ, ਵਿੱਚੋਂ ਕੋਈ ਮਾਣ ਤਾਣ ਜ਼ਰੂਰ ਹੋਊਗਾ। ਇੱਧਰ ਆ ਜਾ ਬਾਈ, 2 ਨੰਬਰ ਬਾਈ ਦੱਸ ਦਈਏ ਬਾਈ।
ਬਾਈ ਜੀ। 11 ਲੀਟਰ ਦੁੱਧ ਥੱਲੇ, ਚੁਆਈ ਚੂਈ ਓਕੇ ਆ, ਨੰਬਰ 1 ਆ, ਭੂਰ ਛਟਾ ਹੈ ਨੀਗਾ, ਸਾਫ ਸੁਥਰੀ ਆ।
ਠੀਕ ਆ ਜੀ, ਠੀਕ ਆ, ਠੀਕ ਆ ਜੀ, ਠੀਕ ਆ।
ਹਾਂਜੀ,
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਸੂਈ ਨੂੰ ਮੁੱਲ ਹੋ ਹੀ ਗਏ ਯਾਰ, ਮੰਨ ਕੇ ਚਲੋ 2 ਤੋਂ 2.5, 2 ਕੁ ਮਹੀਨੇ, ਸਵਾ ਦੋ ਢਾਈ ਮਹੀਨੇ।
ਠੀਕ ਆ। ਮਗਰ ਬੱਚਾ ਕਿ ਵੱਛੀ ਆ?
ਵੱਛੀ ਆ।
ਵੱਛੀ ਆ।
ਵੱਛੀ ਆ ਬਾਈ।
ਠੀਕ ਆ ਜੀ, ਕੱਢ ਦੇ ਬਾਹਰ ਨੂੰ।
ਹਾਂ ਹਾਂ।
ਠੀਕ ਹੈ ਜੀ। ਬਾਈ ਦੱਸਦਾ ਸੀਗਾ ਕਾਕਾ ਮੈਨੂੰ ਵੀ ਸਵੇਰੇ 7 ਵਜੇ ਚਵਾਈ ਹੋਈ ਹੈਗੀ।
7 ਵਜੇ ਚਵਾਈ ਹੋਈ ਆ ਬਾਈ ਜੀ।
ਹਾਂ, ਹਜੇ 9 ਵੱਜ ਕੇ ਤੇ 28 ਮਿੰਟ ਹੋਏ ਆ। ਹਜੇ ਚਵਾਈ ਨੂੰ ਸਿਰਫ 2 ਘੰਟੇ ਹੋਏ। ਥਣਾਂ ਜੱਜਮੈਂਟ ਤੇ ਉਸ ਹਿਸਾਬ ਲਾਉਣੀ ਆ ਕਿ ਸ਼ਾਮ ਦੀ ਚਵਾਈ 'ਚ ਦਿਨ ਸਾਰਾ ਹੀ ਪਿਆ ਵਾ। ਕਹੋ ਕੱਦ ਘੜੇ ਦਾ ਹੀ ਫੁੱਲ ਵੱਡਾ ਤੁਸੀਂ ਦੇਖ ਸਕਦੇ ਹੋ। ਜੱਤ ਬਰੀਡ ਬਹੁਤ ਆ ਗਈ। ਬੋਦੀ ਵਾਲੀ ਵੈੜ, ਨਿੱਕਾ ਕੰਨ ਆਗਾ, ਥਣਾ ਸਾਈਜ਼ ਬਹੁਤ ਚੰਗਾ ਵਾ। ਫਨ ਇਹਦਾ ਹੀ ਫਿਟਿੰਗ ਵਾਲਾ ਹੀ ਆ। ਤੇ ਦੇਖ ਸਕਦੇ ਹੋ ਤੇ 11 ਕਿਲੋ ਕੰਡੇ ਚੜਾਉਂਦੀ ਆਗੀ। ਜਿਹੜਾ ਵੀਰ ਕੋਈ ਦੋ ਟਾਈਮ ਭਲਾ ਤਿੰਨ ਟਾਈਮ ਬਾਈ ਦੇ ਘਰੋਂ ਚੋ ਕੇ ਲਿਜਾ ਸਕਦਾ ਵਾ। ਮਗਰ ਇਹਦੇ ਵੱਛੀ ਆ, 2 ਤੋਂ 2.5 ਮਹੀਨੇ।
ਚੋ ਕੇ ਜੇ ਕੋਈ ਦੂਰ ਦੂਰ ਬੈਠਾ ਭੈਣ ਭਰਾ ਕੋਈ ਉਹਦਾ ਨੇੜੇ ਰਿਸ਼ਤੇਦਾਰ ਆ, ਕੋਈ ਯਾਰ ਦੋਸਤ, ਉਹਨੂੰ ਭੇਜ ਦਿਓ।
ਠੀਕ ਆ ਜੀ।
ਚੋ ਕੇ ਲਿਜਾਓ, ਕੜਕਾ ਕੇ ਲਿਜਾਓ, ਮੁੜ ਕੇ ਲਾਂਭਾ ਦੇਣ ਨੂੰ ਕਿਸੇ ਨੂੰ ਨਾ ਕਿਸੇ ਦੇ ਧਿਆ ਕਰੋ।
ਠੀਕ ਆ ਜੀ। ਠੀਕ ਆ ਜੀ।
ਆਪਦਾ ਤੁਸੀਂ ਪੈਸੇ ਦੇਣੇ ਆ, ਤੁਸੀਂ ਆਪਦੀ ਕਮਾਈ ਚੋਂ ਪੈਸੇ ਦੇਣੇ ਕੱਢ ਕੇ।
ਠੀਕ ਆ ਜੀ। ਠੀਕ ਆ।
ਜਿਹੜਾ ਕੋਈ ਠੱਗੀ ਮਾਰਦਾ ਆਪਣਾ ਦੁਸ਼ਮਣ ਆ।
ਠੀਕ ਆ ਜੀ। ਲਓ ਵੀ ਦੋਸਤੋ, ਇਹਦਾ ਮੁੱਲ ਦੱਸ ਦੀਂ ਬਾਈ।
ਇਹਦਾ ਮੁੱਲ ਜੀ 33,000 ਰੁਪਈਆ ਹੈ।
ਵਿੱਚੋਂ ਕੋਈ ਛੋਟ ਛੱਪਾ?
ਛੋਟ ਛੱਪਾ ਰੁਪਈਆ ਹੋ ਜੂਗਾ 100।
ਠੀਕ ਆ ਜੀ। ਲਓ ਵੀ ਦੋਸਤੋ, ਕੱਦ ਕਾਠ ਫੁੱਲ ਵੱਡਾ ਵਾ, ਸਿਰਫ 33,000 ਰੁਪਈਆ ਮੁੱਲ ਆ। ਥਣਾ ਸਾਈਜ਼ ਬਹੁਤ ਚੰਗਾ, ਹੱਥੀਂ ਚੁਆਈ ਵਾਲਾ ਵਾ। ਇਸ ਚੁਆਈ ਹੋਈ 2 ਘੰਟੇ, ਮਗਰ ਵੱਛੀ ਆ ਗਈ। ਕਾਕੇ ਬਰਾੜ ਦੇ ਗੱਲਾਂ ਵੀ ਖਰੀਆਂ ਦੋਸਤੋ ਦੱਸਤੀਆਂ ਬਾਈ ਨੇ ਵੀ ਦੋ ਟਾਈਮ ਚੋ ਕੇ ਲਵੋ। ਤੇ ਮੈਂ ਤੁਹਾਨੂੰ ਹਰੇਕ ਵੀਡੀਓ 'ਚ ਬੇਨਤੀ ਕਰਦਾ ਹੁੰਦਾ ਵਾਂ ਵੀ ਜੇ ਸੂਇਆ ਸੋਇਆ ਨਾਗਾ ਦਾ ਤਸੱਲੀ ਕਰਕੇ ਲਵੋ। ਕੱਦ ਕਾਠ ਮੁੱਲ ਸਿਰਫ 33,000 ਰੁਪਈਆ, ਪੈਸਾ ਬਹੁਤ ਔਖਾ ਬਣਦਾ ਵਾ। ਜਿਹਦੇ ਵੀਰੇ ਦੋ ਪਸੰਦ ਆ ਕੇ ਪਸੰਦ ਆਉਂਦਾ ਵਾ, ਦੋਵਾਂ ਚੋਂ ਜਿਹੜਾ ਮਰਜ਼ੀ ਲੈ ਸਕਦੇ ਹੋ ਜੀ। ਇੱਕ ਨੰਬਰ ਤੇ ਬਹੁਤ ਚੰਗੀ ਗੱਭਣ ਵੈੜ, ਇੱਕ ਹਫ਼ਤੇ ਦੀ ਕੱਚੀ ਹੈਗੀ, ਮੁੱਲ ਸਿਰਫ 35,000 ਰੁਪਈਆ। ਦੋ ਨੰਬਰ ਤੇ ਫੁੱਲ ਵੱਡੇ ਕੱਦ ਕਾਠ, ਜ਼ਿਆਦਾ ਬੜੀ ਮਗਰ ਵੱਛੀ ਹੈਗੀ, ਮੁੱਲ ਸਿਰਫ 33,000 ਰੁਪਏ ਤੇ 11 ਕਿਲੋ ਕੰਡੇ ਵਾਲਾ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।